ਤੇ ਜੁਝਾਰ ਸਿੰਘ ਜਦੋਂ ਸ਼ਹੀਦ ਹੋਏ ਤਾਂ ਗੁਰੂ ਗੋਬਿੰਦ ਸਿੰਘ ਨੂੰ ਭਾਈ ਡੱਲਾ, ਚੌਧਰੀ ਡੱਲਾ ਕਹਿੰਦਾ, ਗੁਰੂ ਜੀ, ਤੁਹਾਨੂੰ ਚਾਹੀਦਾ ਸੀ ਮੈਨੂੰ ਸੱਦ ਲੈਂਦੇ, ਮੇਰੇ ਕੋਲ ਬਹੁਤ ਫੌਜਾਂ ਸੀ, ਮੈਂ ਤੁਹਾਡੇ ਬੱਚੇ ਬਚਾ ਲੈਂਦਾ। ਆ ਸਿੰਘਾਂ ਨੇ ਤੁਹਾਡੇ ਬੱਚੇ ਮਰਵਾ ਦਿੱਤੇ। ਉਸ ਵੇਲੇ ਗੁਰੂ ਮਹਾਰਾਜ ਨੇ ਡੱਲੇ ਨੂੰ ਕੀ ਕਿਹਾ, ਇਹ ਚਾਰ ਸਤਰਾਂ ਮੈਂ ਪੇਸ਼ ਕਰਦਾ। ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਜੋਰਾਵਰ ਫਤਿਹ ਸਿੰਘ ਨਾਲੋਂ ਵੱਧ ਕੇ ਪਿਆਰੇ ਨੇ, ਔਖੇ ਸੌਖੇ ਸਮੇਂ ਮੇਰੇ ਨਾਲ ਹੀ ਗੁਜ਼ਾਰੇ ਨੇ। ਜੋਰਾਵਰ ਫਤਿਹ ਸਿੰਘ ਨਾਲੋਂ ਵੱਧ ਕੇ ਪਿਆਰੇ।